ਹੁਣ ਵਕਤ ਆ ਗਿਆ ਹੈ ਕਿ 2027 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣਾਈਏ। ਬਲਵੰਤ ਸਿੰਘ ਰਾਜੋਆਣਾ ਨੇ ਵੀ ਸਿੱਖ ਕੌਮ ਨੂੰ ਸੁਨੇਹਾ ਦਿੱਤਾ ਤੇ ਉੱਥੇ ਹੀ ਇਸ ਸੁਨੇਹੇ ਨੂੰ ਲੈ ਕੇ ਲਗਾਤਾਰ ਪੰਜਾਬੀਆਂ ਨੂੰ ਅਪੀਲ ਤੱਕ ਕੀਤੀ ਜਾ ਰਹੀ ਹੈ। ਹੁਣ ਐਸਜੀਪੀਸੀ ਵੀ ਬਲਵੰਤ ਸਿੰਘ ਰਾਜੋਆਣਾ ਦੇ ਸੁਨੇਹੇ ਨੂੰ ਲੈ ਕੇ ਬਿਆਨ ਦੇ ਰਹੀ ਹੈ ਤੇ ਜਿਸ ਦੇ ਦੌਰਾਨ ਐਸਜੀਪੀਸੀ ਦੇ ਸਕੱਤਰ ਗੁਰਚਰਨ ਸਿੰਘ ਗਰੇਵਾਲ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਬਲਵੰਤ ਸਿੰਘ ਰਾਜੋਆਣਾ ਦੇ ਵੱਲੋਂ ਸਿੱਖ ਕੌਮ ਨੂੰ ਵੱਡਾ ਸੁਨੇਹਾ ਲਗਾਇਆ ਗਿਆ ਹੈ ਕਿ ਮੈਂ ਅਕਾਲੀ ਸੀ, ਅਕਾਲੀ ਹਾਂ ਤੇ ਅਕਾਲੀ ਹੀ ਰਹੂੰਗਾ ਤੇ 2027 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਲਈ ਇਹ ਸਮਰਥਨ ਦਿੱਤਾ ਗਿਆ ਹੈ। ਤੇ ਉੱਥੇ ਹੀ ਹੁਣ ਐਸਜੀਪੀਸੀ ਵੀ ਇਸ ਗੱਲ ਦੇ ਉੱਤੇ ਬਿਆਨ ਦੇ ਰਹੀ ਹੈ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਬਲਵੰਤ ਸਿੰਘ ਰਾਜੋਆਣਾ ਨੇ ਜੋ ਸਿੱਖ ਕੌਮ ਨੂੰ ਸੁਨੇਹਾ ਦਿੱਤਾ ਹੈ, ਉਸ ਉੱਤੇ ਜ਼ਰੂਰ ਜਿਹੜਾ ਕਿ ਵਿਚਾਰ ਕਰਨਾ ਚਾਹੀਦਾ ਹੈ ਤੇ ਪੰਜਾਬੀਆਂ ਨੂੰ ਅੱਗੇ ਆਉਣਾ ਚਾਹੀਦਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਲਿਆਉਣ ਦੀ ਜਿਹੜੀ ਕਿ ਬਹੁਤ ਲੋੜ ਹੈ। ਹੋਰ ਕੀ ਕਹਿਣਾ ਹੈ ਐਸਜੀਪੀਸੀ ਦੇ ਸਕੱਤਰ ਗੁਰਚਰਨ ਗਰੇਵਾਲ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਲਵੰਤ ਸਿੰਘ ਰਾਜੋਆਣਾ ਜਿਹੜੇ ਕਿ ਡਾਕਟਰੀ ਮੁਆਇਨਾ ਕਰਾਉਣ ਵਾਸਤੇ ਪਟਿਆਲਾ ਦੇ ਹਸਪੀਟਲ ਵਿੱਚ ਆਏ ਸਨ ਤੇ ਮੀਡੀਆ ਨਾਲ ਗੱਲਬਾਤ ਕਰਦਿਆਂ ਜੋ ਉਹਨਾਂ ਨੇ ਆਪਣੀ ਉਸ ਬਿਆਨ ਨੂੰ ਦੁਹਰਾਇਆ ਜਿਸ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹੁੰਚ ਕੀਤੀ ਆ ਤੇ ਅੱਗੇ ਪਹੁੰਚ ਕਰ ਰਹੇ ਆ ਕਿ ਜਿਹੜੇ ਬਲਵੰਤ ਸਿੰਘ ਰਾਜੋਆਣਾ, ਉਹਨਾਂ ਨੇ ਕਿਹਾ ਮੇਰੇ ਲਈ ਮੌਤ ਤੇ ਜ਼ਿੰਦਗੀ ਇੱਕ ਬਰਾਬਰ ਆ। 18 ਸਾਲ ਤੋਂ ਮੈਂ ਚੱਕੀ ਜਿਸ ਫੈਸਲੇ ਦੀ ਉਡੀਕ ਕਰ ਰਿਹਾ, ਉਸ ਫੈਸਲੇ ਨੂੰ ਤੁਰੰਤ ਕੀਤਾ ਜਾਵੇ। ਸ਼੍ਰੋਮਣੀ ਕਮੇਟੀ ਇਸ ਗੱਲ ਲਈ ਹਮੇਸ਼ਾ ਚਾਰਾਜੋਈ ਕਰਦੀ ਰਹੀ ਆ। ਇਸ ਫੈਸਲੇ ਨੂੰ ਜਿਹੜਾ ਕਦੇ ਰਾਸ਼ਟਰਪਤੀ ਦੇ ਕਹਿੰਦੇ ਹੁੰਦੇ ਆ ਮੈਦਾਨ ਵਿੱਚ, ਕਦੇ ਸੁਪਰੀਮ ਕੋਰਟ ਦੇ, ਕਦੇ ਸਰਕਾਰ ਦੇ ਵਿੱਚ ਜਿਹੜਾ ਕਿ ਇੱਕ ਘਸੀਟਿਆ ਜਾ ਰਿਹਾ, ਜਿਹੜਾ ਕਿ ਇੱਕ ਫੈਸਲਾ ਹੋਣਾ ਚਾਹੀਦਾ। ਸੇ ਦੂਸਰੀ ਗੱਲ ਉਹਨਾਂ ਦੀ ਦ੍ਰਿੜਤਾ ਦੀ, ਉਹਨਾਂ ਦੀ ਆਪਣੇ ਆਪ ਨੂੰ ਅਕਾਲੀ ਹੋਣ ਦੀ, ਉਹਨਾਂ ਦੇ ਵਿੱਚ ਆਪਣੇ ਆਪ ਦੇ ਵਿੱਚ ਜਜ਼ਬਾ ਅਗਲੇ ਸਮੇਂ 'ਚ ਅਕਾਲੀ ਸਰਕਾਰ ਦੀ ਬਹੁਮਤ ਦੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਇੱਕ, ਜਿਵੇਂ ਕਹਿੰਦੇ ਹੁੰਦੇ ਆ ਵੀ ਚੜ੍ਹਦੀ ਕਲਾ ਵਾਲੀ ਤਸਵੀਰ ਆ, ਜਿਹੜੀ ਸਾਨੂੰ ਸਾਰਿਆਂ ਨੂੰ ਇਹ ਗੱਲ ਦਰਸਾਉਂਦੀ ਆ ਕਿ ਅਸੀਂ ਉਸ ਜਿਹੜਾ ਜਜ਼ਬੇ ਵਾਲਾ ਇੱਕ ਸਿੱਖ ਆ, ਜਿਹੜਾ ਸਾਨੂੰ ਇਸ ਗੱਲ ਦਾ ਸੰਦੇਸ਼ ਦਿੰਦਾ ਕਿ 27 ਦੇ ਵਿੱਚ ਤੁਹਾਡੀ ਸਰਕਾਰ ਬਣੇ, ਬਹੁਮਤ ਨਾਲ ਬਣੇ ਤੇ ਅਕਾਲੀ ਹੋਣ ਦਾ ਮਾਣ ਦਿੰਦਾ, ਉਸ ਤੋਂ ਸੇਧ ਲੈ ਕੇ ਸਾਨੂੰ ਸਾਰਿਆਂ ਨੂੰ ਕਿ ਨਾ ਕੌਮ ਦੀ ਜਿਹੜੀ ਧਿਰ ਹੈ, ਅਕਾਲੀ ਦਲ ਕੌਮ ਦੀ ਜਮਾਤ ਹੈ, ਇਹਨੂੰ ਮਜ਼ਬੂਤ ਕਰਨ ਵੱਲ ਚੱਲਣਾ ਚਾਹੀਦਾ। ਇਕਜੁੱਟ ਹੋਈਏ, ਅਕਾਲੀ ਬਣੀਏ, ਆਪਣੀ ਜਮਾਤ ਨੂੰ ਮਜ਼ਬੂਤ ਕਰੀਏ। ਬਲਵੰਤ ਸਿੰਘ ਰਾਜੋਆਣਾ ਦੀ ਇਸ ਦ੍ਰਿੜਤਾ, ਇਸ ਉਹਨਾਂ ਦੇ ਜਜ਼ਬੇ ਨੂੰ ਅਸੀਂ ਸਿਰ ਝੁਕਾ ਕੇ ਜਿਹੜਾ ਸਲਾਮ ਕਰਦੇ। ਬਲਵੰਤ ਸਿੰਘ ਰਾਜੋਆਣਾ ਜਿਹੜੇ ਕਿ ਡਾਕਟਰੀ ਮੁਆਇਨਾ ਕਰਾਉਣ ਵਾਸਤੇ ਪਟਿਆਲਾ ਦੇ ਹਸਪੀਟਲ ਵਿੱਚ ਆਏ ਸਨ ਤੇ ਮੀਡੀਆ ਨਾਲ ਗੱਲਬਾਤ ਕਰਦਿਆਂ ਜੋ ਉਹਨਾਂ ਨੇ ਆਪਣੀ ਉਸ ਬਿਆਨ ਨੂੰ ਦੁਹਰਾਇਆ ਜਿਸ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹੁੰਚ ਕੀਤੀ ਆ ਤੇ ਅੱਗੇ ਪਹੁੰਚ ਕਰ ਰਹੇ ਆ ਕਿ ਜਿਹੜੇ ਬਲਵੰਤ ਸਿੰਘ ਰਾਜੋਆਣਾ, ਉਹਨਾਂ ਨੇ ਕਿਹਾ ਮੇਰੇ ਲਈ ਮੌਤ ਤੇ ਜ਼ਿੰਦਗੀ ਇੱਕ ਬਰਾਬਰ ਆ। 18 ਸਾਲ ਤੋਂ ਮੈਂ ਚੱਕੀ ਜਿਸ ਫੈਸਲੇ ਦੀ ਉਡੀਕ ਕਰ ਰਿਹਾ, ਉਸ ਫੈਸਲੇ ਨੂੰ ਤੁਰੰਤ ਕੀਤਾ ਜਾਵੇ। ਸ਼੍ਰੋਮਣੀ ਕਮੇਟੀ ਇਸ ਗੱਲ ਲਈ ਹਮੇਸ਼ਾ ਚਾਰਾਜੋਈ ਕਰਦੀ ਰਹੀ ਆ। ਇਸ ਫੈਸਲੇ ਨੂੰ ਜਿਹੜਾ ਕਦੇ ਰਾਸ਼ਟਰਪਤੀ ਦੇ ਕਹਿੰਦੇ ਹੁੰਦੇ ਆ ਮੈਦਾਨ ਵਿੱਚ, ਕਦੇ ਸੁਪਰੀਮ ਕੋਰਟ ਦੇ, ਕਦੇ ਸਰਕਾਰ ਦੇ ਵਿੱਚ ਜਿਹੜਾ ਕਿ ਇੱਕ ਘਸੀਟਿਆ ਜਾ ਰਿਹਾ, ਜਿਹੜਾ ਕਿ ਇੱਕ ਫੈਸਲਾ ਹੋਣਾ ਚਾਹੀਦਾ। ਸੇ ਦੂਸਰੀ ਗੱਲ ਉਹਨਾਂ ਦੀ ਦ੍ਰਿੜਤਾ ਦੀ, ਉਹਨਾਂ ਦੀ ਆਪਣੇ ਆਪ ਨੂੰ ਅਕਾਲੀ ਹੋਣ ਦੀ, ਉਹਨਾਂ ਦੇ ਵਿੱਚ ਆਪਣੇ ਆਪ ਦੇ ਵਿੱਚ ਜਜ਼ਬਾ ਅਗਲੇ ਸਮੇਂ 'ਚ ਅਕਾਲੀ ਸਰਕਾਰ ਦੀ ਬਹੁਮਤ ਦੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਇੱਕ, ਜਿਵੇਂ ਕਹਿੰਦੇ ਹੁੰਦੇ ਆ ਵੀ ਚੜ੍ਹਦੀ ਕਲਾ ਵਾਲੀ ਤਸਵੀਰ ਆ, ਜਿਹੜੀ ਸਾਨੂੰ ਸਾਰਿਆਂ ਨੂੰ ਇਹ ਗੱਲ ਦਰਸਾਉਂਦੀ ਆ ਕਿ ਅਸੀਂ ਉਸ ਜਿਹੜਾ ਜਜ਼ਬੇ ਵਾਲਾ ਇੱਕ ਸਿੱਖ ਆ, ਜਿਹੜਾ ਸਾਨੂੰ ਇਸ ਗੱਲ ਦਾ ਸੰਦੇਸ਼ ਦਿੰਦਾ ਕਿ 27 ਦੇ ਵਿੱਚ ਤੁਹਾਡੀ ਸਰਕਾਰ ਬਣੇ, ਬਹੁਮਤ ਨਾਲ ਬਣੇ ਤੇ ਅਕਾਲੀ ਹੋਣ ਦਾ ਮਾਣ ਦਿੰਦਾ, ਉਸ ਤੋਂ ਸੇਧ ਲੈ ਕੇ ਸਾਨੂੰ ਸਾਰਿਆਂ ਨੂੰ ਕਿ ਨਾ ਕੌਮ ਦੀ ਜਿਹੜੀ ਧਿਰ ਹੈ, ਅਕਾਲੀ ਦਲ ਕੌਮ ਦੀ ਜਮਾਤ ਹੈ, ਇਹਨੂੰ ਮਜ਼ਬੂਤ ਕਰਨ ਵੱਲ ਚੱਲਣਾ ਚਾਹੀਦਾ। ਇਕਜੁੱਟ ਹੋਈਏ, ਅਕਾਲੀ ਬਣੀਏ, ਆਪਣੀ ਜਮਾਤ ਨੂੰ ਮਜ਼ਬੂਤ ਕਰੀਏ। ਬਲਵੰਤ ਸਿੰਘ ਰਾਜੋਆਣਾ ਦੀ ਇਸ ਦ੍ਰਿੜਤਾ, ਇਸ ਉਹਨਾਂ ਦੇ ਜਜ਼ਬੇ ਨੂੰ ਅਸੀਂ ਸਿਰ ਝੁਕਾ ਕੇ ਤੇ ਜਿਹੜਾ ਸਲਾਮ ਕਰਦੇ।